ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਅੱਜ ਸਾਡੇ ਜਾਣਕਾਰ ਸੱਜਣਾਂ ਦੇ ਵੱਲੋਂ ਜਰਮਨੀ ਤੋਂ ਇੱਕ ਮੈਗਜ਼ੀਨ, ਜੋ ਤੁਸੀਂ ਮੇਰੇ ਹੱਥ ਵਿੱਚ ਦੇਖ ਰਹੇ ਹੋ, ਪੰਜਾਬ, ਇਹਦਾ ਪਹਿਲਾ ਅੰਕ ਅੱਜ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਸ਼ਹੀਦਾਂ ਦੇ ਪਰਿਵਾਰਾਂ ਦੇ ਵੱਲੋਂ, ਪੰਥਕ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਰਿਲੀਜ਼ ਕੀਤਾ ਗਿਆ ਆ। ਇਹ ਪਹਿਲਾ ਮੈਗਜ਼ੀਨ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੀ ਨੂੰ ਸਮਰਪਿਤ ਕੀਤਾ ਗਿਆ ਆ ਤੇ ਇਹਦੇ ਵਿੱਚ ਭਾਈ ਦਿਲਾਵਰ ਸਿੰਘ ਜੀ ਦੀ ਜੀਵਨੀ ਵੀ ਛਾਪੀ ਗਈ ਏ। ਸੋ ਇਹ ਮੈਗਜ਼ੀਨ ਜੋ ਸਤੰਬਰ ਅਕਤੂਬਰ 2024 ਦਾ ਪਹਿਲਾ ਅੰਕ ਕੱਢਿਆ ਗਿਆ ਆ, ਇਹ ਸਾਡੇ ਵੀਰ ਭਾਈ ਮਨਜੀਤ ਸਿੰਘ ਭੋਗਲ ਜੋ ਜਰਮਨੀ ਤੋਂ ਆ, ਉਹ ਇਸ ਦੇ ਸੰਪਾਦਕ ਆ ਅਤੇ ਨਾਲ ਹੀ ਸਹਿ ਸੰਪਾਦਕ ਡਾਕਟਰ ਸੁਰਜੀਤ ਸਿੰਘ ਜਰਮਨੀ, ਜਿਨ੍ਹਾਂ ਨੇ ਪਹਿਲਾਂ ਦੋ ਕਿਤਾਬਾਂ ਵੀ ਲਿਖੀਆਂ ਤੇ ਹੁਣ ਇਹ ਮੈਗਜ਼ੀਨ ਲੈ ਕੇ ਪੰਥ ਅਤੇ ਪੰਜਾਬ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਆ। ਸੋ ਆਸ ਕਰਦਾ ਹਾਂ ਕਿ ਜਿਵੇਂ ਸੰਗਤਾਂ ਨੇ ਖਾਲਸਾ ਫਤਿਹਨਾਮਾ ਮੈਗਜ਼ੀਨ ਨੂੰ ਢੇਰ ਸਾਰਾ ਪਿਆਰ ਦਿੱਤਾ ਸੀ, ਸੋ ਹੁਣ ਇਸ ਪੰਜਾਬ ਮੈਗਜ਼ੀਨ ਨੂੰ ਵੀ ਸੰਗਤਾਂ ਪਿਆਰ ਦੇਣਗੀਆਂ। ਸੋ ਅਫਰੀਕਨ ਅਖਾਣ ਆ ਕਿ ਜਦੋਂ ਤੱਕ ਸ਼ੇਰਾਂ ਦੇ ਆਪਣੇ ਇਤਿਹਾਸਕਾਰ ਪੈਦਾ ਨਹੀਂ ਹੁੰਦੇ, ਹਮੇਸ਼ਾ ਸ਼ਿਕਾਰੀ ਦੀ ਬਹਾਦਰੀ ਦੀ ਗਾਥਾ ਲਿਖੀ ਜਾਵੇਗੀ। ਸ਼ੇਰ ਦੀ ਨਿਰਭੈਤਾ ਦੀ ਕਹਾਣੀ ਉਹ ਸ਼ਿਕਾਰੀ ਦੇ ਇਤਿਹਾਸਕਾਰ ਨੇ ਤਾਂ ਲਿਖਣੀ ਨਹੀਂ, ਉਹ ਤਾਂ ਕੋਈ ਸ਼ੇਰ ਦਾ ਹਮਦਰਦ ਹੀ ਲਿਖੇਗਾ। ਸੋ ਅਸੀਂ ਉਹਨਾਂ ਸ਼ੇਰਾਂ, ਉਹਨਾਂ ਸਿੰਘਾਂ ਸੂਰਮਿਆਂ ਦੇ ਹਮਦਰਦ ਬਣ ਕੇ ਆਪਣੇ ਜੁਝਾਰੂ ਸਿੰਘਾਂ ਦੇ ਹੱਕ ਵਿੱਚ, ਸੱਚ ਵਿੱਚ ਇਹ ਕਲਮ ਲਿਖਣ ਦਾ ਜਿਹੜਾ ਉਪਰਾਲਾ ਆ, ਉਹ ਕੀਤਾ ਆ। ਸੋ ਇਸ ਮੈਗਜ਼ੀਨ ਦੇ ਰਾਹੀਂ ਪੰਥ ਅਤੇ ਪੰਜਾਬ ਦੇ ਜਿਹੜੇ ਮੁੱਦੇ ਆ, ਉਹਨਾਂ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ। ਜਿਵੇਂ ਪਾਣੀਆਂ ਦਾ ਬੜਾ ਗੰਭੀਰ ਮੁੱਦਾ ਆ ਤੇ ਇਹਦੇ ਵਿੱਚ ਖਾਸ ਤੌਰ ਤੇ ਪਾਣੀਆਂ ਦੇ ਬਾਰੇ ਜਿਹੜੇ ਲੇਖ ਆ ਕਿ ਕਿਵੇਂ ਕੇਂਦਰ ਸਰਕਾਰ ਦੇ ਵੱਲੋਂ ਸਾਡੇ ਦਰਿਆਈ ਪਾਣੀ ਲੁੱਟੇ ਜਾ ਰਹੇ ਆ। ਅਤੇ ਇਸ ਦੇ ਨਾਲ ਹੀ ਆਪਣੇ ਸ਼ਹੀਦਾਂ ਦੀ ਜਿਹੜੀ ਬਾਤ ਆ, ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਜੀਵਨੀਆਂ, ਉਹ ਇਸ ਮੈਗਜ਼ੀਨ ਦੇ ਵਿੱਚ ਛਪਿਆ ਕਰਨਗੀਆਂ। ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਭਾਈ ਮਨਜੀਤ ਸਿੰਘ ਭੋਗਲ ਅਤੇ ਡਾਕਟਰ ਸੁਰਜੀਤ ਸਿੰਘ ਜਰਮਨੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ, ਜਿਨ੍ਹਾਂ ਨੇ ਇਹ ਜਿਹੜਾ ਮੈਗਜ਼ੀਨ ਹੈ ਉਹ ਕੱਢਿਆ ਆ। ਸੋ ਕਲਮ ਅਤੇ ਕਿਰਪਾਨ ਦਾ ਸਫ਼ਰ ਜਿਹੜਾ ਆ ਉਹ ਜਾਰੀ ਰਹੇਗਾ, ਕਿਉਂਕਿ ਦੇਗ ਤੇਗ ਦਾ ਸਿਧਾਂਤ, ਸ਼ਸਤਰ ਅਤੇ ਸ਼ਾਸਤਰ ਦਾ ਸਿਧਾਂਤ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਆ। ਜਿੱਥੇ ਸਮੇਂ-ਸਮੇਂ ਦੇ ਉੱਤੇ ਖਾਲਸਾ ਜਾਬਰ ਜ਼ੁਲਮ ਹਕੂਮਤਾਂ ਦੇ ਵਿਰੁੱਧ ਤੇਗ ਦੇ ਨਾਲ ਲੜਦਾ ਆ ਰਿਹਾ, ਉਹਦੇ ਨਾਲ ਨਾਲ ਕਲਮ ਦਾ ਜਿਹੜਾ ਸਫ਼ਰ ਆ ਉਹ ਵੀ ਜਾਰੀ ਰਹੇਗਾ। ਸੋ ਜਿੰਨੀਆਂ ਵੀ ਸ਼ਖਸੀਅਤਾਂ ਨੇ ਇੱਥੇ ਆ ਕੇ ਇਸ ਮੈਗਜ਼ੀਨ ਨੂੰ ਜਾਰੀ ਕੀਤਾ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਇੱਕ ਵਾਰ ਫੇਰ ਅਸੀਂ ਜਰਮਨੀ ਦੇ ਸਿੰਘਾਂ ਦੀ ਸ਼ਲਾਘਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨਲਾਈਨ ਵੀ ਅਵੇਲੇਬਲ ਮਿਲੇਗੀ?
ਹਾਂਜੀ, ਹੌਲੀ ਹੌਲੀ ਇਹ ਸਾਰਾ ਕੁਝ ਹੋਏਗਾ ਜੀ। ਸੰਗਤਾਂ ਆਨਲਾਈਨ ਵੀ ਪੜ੍ਹ ਸਕਦੀਆਂ ਆ। ਇਹ ਪਹਿਲਾਂ 2 ਮਹੀਨਿਆਂ ਦੇ ਬਾਅਦ ਇਹ ਮੈਗਜ਼ੀਨ ਕੱਢਿਆ ਜਾਏਗਾ, ਪਰ ਹੌਲੀ ਹੌਲੀ ਹੋ ਸਕਦਾ ਆ ਕਿ ਇਹ ਹਰ ਮਹੀਨੇ ਮੰਥਲੀ ਇਹ ਜਿਹੜਾ ਮੈਗਜ਼ੀਨ ਹੈ ਉਹ ਵੀ ਕਰ ਦਿੱਤਾ ਜਾਵੇ। ਸੋ ਹੁਣ 16 ਪੇਜ ਇਹਦੇ ਅੰਦਰਲੇ ਪਾਸੇ, ਚਾਰ ਪੇਜ ਕਲਰ ਆ, 20 ਪੇਜ ਆ, ਤੇ ਹੋ ਸਕਦਾ ਭਵਿੱਖ ਵਿੱਚ ਇਸ ਮੈਗਜ਼ੀਨ ਦੇ ਜਿਹੜੇ ਪੇਜ ਆ ਉਹ ਹੋਰ ਵੀ ਵਧਾ ਦਿੱਤੇ ਜਾਣਗੇ।
ਤੁਹਾਨੂੰ ਲੱਗਦਾ ਨਹੀਂ ਅੱਜ ਕੱਲ੍ਹ ਦੇ ਯੂਥ ਜਿਹੜੇ ਪੁਰਾਣੀ ਜਨਰੇਸ਼ਨ ਨੂੰ ਭੁੱਲਦੇ ਜਾ ਰਹੇ ਨੇ, ਇਹੋ ਜਿਹੇ ਮੈਗਜ਼ੀਨ ਕੱਢਣੇ ਚਾਹੀਦੇ?
ਦੇਖੋ, ਸਾਡਾ ਜਿਹੜਾ ਨਿਸ਼ਾਨਾ ਆ ਇਸ ਮੈਗਜ਼ੀਨ ਦਾ, ਉਹ ਵੀ ਇਹੀ ਆ ਕਿ ਕਿਤੇ ਅਸੀਂ ਆਪਣਾ ਪੁਰਾਤਨ ਤੇ ਨਵੀਨਤਮ ਇਤਿਹਾਸ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਤੋਂ ਖੁੰਝ ਨਾ ਜਾਈਏ, ਕਿਉਂਕਿ ਅੱਜ ਦੀ ਜਿਹੜੀ ਅਜੋਕੀ ਨੌਜਵਾਨ ਪੀੜ੍ਹੀ ਆ ਉਹ ਸੋਸ਼ਲ ਮੀਡੀਆ ਤੱਕ ਸੀਮਤ ਹੋ ਕੇ ਰਹਿ ਗਈ ਏ। ਕਿਤਾਬਾਂ ਦੇ ਨਾਲ, ਮੈਗਜ਼ੀਨਾਂ ਦੇ ਨਾਲ, ਅਖਬਾਰਾਂ ਦੇ ਨਾਲ ਜਿਹੜਾ ਰੁਝਾਨ ਆ ਬਹੁਤ ਘਟ ਚੁੱਕਾ ਹੋਇਆ ਆ, ਪਰ ਕਿਤਾਬਾਂ ਅਤੇ ਮੈਗਜ਼ੀਨਾਂ ਨੇ ਹੀ ਇਤਿਹਾਸ ਬਣਨਾ ਹੁੰਦਾ ਆ। ਸੋ ਜਿਹੜੀ ਸੋਸ਼ਲ ਮੀਡੀਆ ਆ, ਠੀਕ ਉਹ ਕੁਝ ਸਮੇਂ ਦੇ ਲਈ ਤੇ ਠੀਕ ਆ, ਲੇਕਿਨ ਉਹ ਸਦੀਵੀ ਨਹੀਂ ਹੋ ਸਕਦਾ। ਸੋ ਇਹ ਜਿਹੜੀਆਂ ਲਿਖਤਾਂ ਹੁੰਦੀਆਂ ਆ, ਜਿਹੜੀਆਂ ਪ੍ਰਿੰਟ ਰੂਪ ਵਿੱਚ ਛਪ ਜਾਂਦੀਆਂ, ਇਹ ਸਦੀਵੀ ਤੌਰ ਉੱਤੇ ਹੁੰਦੀਆਂ। ਤੇ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਸਾਡੇ ਤਾਂ ਗੁਰੂ ਹੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹ ਲਿਖਤ ਰੂਪ ਦੇ ਵਿੱਚ ਆ। ਜੇਕਰ ਅਸੀਂ ਲਿਖਤ ਤੋਂ, ਪੜ੍ਹਨ ਤੋਂ ਦੂਰ ਹੋ ਗਏ ਤੇ ਅਸੀਂ ਇਕੱਲਾ ਕਿਤਾਬਾਂ ਮੈਗਜ਼ੀਨਾਂ ਤੋਂ ਦੂਰ ਹੀ ਨਹੀਂ ਹੋਵਾਂਗੇ, ਅਸੀਂ ਗੁਰਬਾਣੀ ਤੋਂ ਵੀ ਜਿਹੜਾ ਦੂਰ ਆ ਉਹ ਹੋ ਜਾਵਾਂਗੇ। ਸੋ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਗੁਰਬਾਣੀ ਵੀ ਪੜ੍ਹਨੀ ਹੋਵੇ ਤਾਂ ਮੋਬਾਈਲ ਤੋਂ ਪੜ੍ਹ ਲੈਂਦੇ ਆ। ਸੋ ਗੁਟਕਾ ਸਾਹਿਬ ਤੋਂ ਜਾਂ ਪੋਥੀ ਸਾਹਿਬ ਤੋਂ ਜਾਂ ਗੁਰੂ ਸਾਹਿਬ ਜੀ ਦੀ ਤਾਬਿਆ ਬੈਠ ਕੇ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਉਹਦੇ ਵਿੱਚ ਬੜਾ ਮਾਣ ਸਤਿਕਾਰ ਹੁੰਦਾ, ਰੂਹਾਨੀਅਤ ਜਿਹੜੀ ਆ ਉਹ ਝਲਕਦੀ ਆ। ਸੋ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਗੁਰਬਾਣੀ, ਸਿਧਾਂਤ, ਇਤਿਹਾਸ, ਵਿਰਸੇ ਦੇ ਨਾਲ ਜਿਹੜਾ ਆ ਉਹ ਜੁੜੀਏ।
ਜਿਹੜਾ ਮੈਗਜ਼ੀਨ ਜੀ ਕਿੰਨੀ ਲੈਂਗੁਏਜ 'ਚ ਹੋਇਆ ਜੀ, ਇਕੱਲਾ ਪੰਜਾਬੀ 'ਚ ਕੀਤਾ ਜਾਂ ਹੋਰ ਕਿਸੇ?
ਜੀ, ਇਹ ਹਾਲੇ ਜਿਹੜਾ ਪਹਿਲਾ ਅੰਕ ਹੈ ਇਹਦਾ, ਉਹ ਪੰਜਾਬ ਦੇ ਵਿੱਚ ਰਿਲੀਜ਼ ਕੀਤਾ ਗਿਆ ਆ। ਜਰਮਨ ਦੇ ਸਿੰਘਾਂ ਨੇ ਇਹ ਕੱਢਿਆ, ਉਹ ਸੰਪਾਦਕ ਆ ਤੇ ਪੰਜਾਬੀ ਵਿੱਚ ਕੱਢਿਆ ਗਿਆ। ਹੋ ਸਕਦਾ ਆ ਕਿ ਭਵਿੱਖ ਵਿੱਚ ਇਹ ਜਿਹੜਾ ਮੈਗਜ਼ੀਨ ਆ ਉਹ ਇੰਗਲਿਸ਼ ਵਿੱਚ ਤੇ ਕਿਸੇ ਹੋਰ ਭਾਸ਼ਾ ਦੇ ਵਿੱਚ ਹੀ ਆਵੇ। ਜਿਸ ਜਿਸ ਤਰੀਕੇ ਦੇ ਨਾਲ ਸੰਗਤਾਂ ਦਾ ਸਾਨੂੰ ਪਿਆਰ ਮਿਲੇਗਾ, ਜਿਵੇਂ ਸੰਗਤਾਂ ਦਾ ਉਤਸ਼ਾਹ ਮਿਲੇਗਾ, ਉਸ ਤਰੀਕੇ ਦੇ ਨਾਲ ਅਸੀਂ ਹੋਰ ਵੀ ਜਿਹੜਾ ਵਾਧਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਘਰਸ਼ ਦੇ ਹਿੱਤਾਂ ਦੀ ਰਾਖੀ ਵਾਸਤੇ, ਜੁਝਾਰੂਆਂ ਦੀ ਇਤਿਹਾਸ ਨੂੰ ਸੰਭਾਲਣ ਵਾਸਤੇ ਇਹ ਮੈਗਜ਼ੀਨ ਜਿਹੜਾ ਕਿ ਤੁਸੀਂ ਦੇਖ ਰਹੇ ਹੋ ਪੰਜਾਬ, ਔਰ ਇਹਦਾ ਪਹਿਲਾ ਅੰਕ ਅੱਜ ਬੜਾ ਇਤਿਹਾਸਕ ਦਿਨ ਹੈ, 31 ਅਗਸਤ, ਜੋ ਕਿ ਸ਼ਹੀਦ ਭਾਈ ਦਿਲਾਵਰ ਸਿੰਘ ਜੀ, ਕੌਮੀ ਸ਼ਹੀਦ ਜਿਹੜੇ ਨੇ, ਉਹਨਾਂ ਦੀ ਸ਼ਹੀਦੀ ਦਿਨ ਮਨਾਇਆ ਗਿਆ ਹੈ। ਔਰ ਇਹ ਮੈਗਜ਼ੀਨ ਦੇ ਵਿੱਚ ਉਹਨਾਂ ਦੀ ਯਾਦ ਨੂੰ ਸਮਰਪਿਤ, ਸ਼ਹਾਦਤ ਨੂੰ ਸਮਰਪਿਤ ਲੇਖ ਲਿਖੇ ਗਏ ਨੇ। ਔਰ ਇਹਦੇ ਵਿੱਚ ਟਾਈਟਲ ਪੇਜ ਦੇ ਉੱਤੇ ਇਹ ਲਿਖਿਆ ਗਿਆ ਹੈ ਕਿ ਉਹਨਾਂ ਨੂੰ ਸਮਰਪਿਤ ਹੈ, ਭਾਵ ਉਹਨਾਂ ਦੀ ਸੋਚ ਨੂੰ ਸਮਰਪਿਤ ਹੈ। ਉਹ ਜਿਸ ਸੋਚ ਨੂੰ ਲੈ ਕਰਕੇ ਉਹਨਾਂ ਨੇ ਸ਼ਹਾਦਤ ਦਿੱਤੀ ਸੀਗੀ, ਉਹ ਸੋਚ ਨੂੰ ਅਗਾਂਹ ਤੋਰਨ ਵਾਸਤੇ ਇਹ ਮੈਗਜ਼ੀਨ ਦੀ ਸ਼ੁਰੂਆਤ ਜਿਹੜੀ ਹੈ, ਉਹ ਇਸ ਪਵਿੱਤਰ ਦਿਹਾੜੇ ਤੇ, ਇਤਿਹਾਸਕ ਦਿਹਾੜੇ ਤੇ ਕੀਤੀ ਗਈ ਹੈ। ਔਰ ਇਹਦੇ ਵਿੱਚ ਪੰਜਾਬ ਦੇ ਹਿੱਤਾਂ ਦੇ ਵਾਸਤੇ, ਰਾਖੀ ਵਾਸਤੇ ਪਾਣੀਆਂ ਦਾ ਗੰਭੀਰ ਮੁੱਦਾ, ਇਹਦੇ ਇਲਾਵਾ ਜਿਹੜਾ ਹੈ ਇਹਦੇ ਟਾਈਟਲ ਪੇਜ ਤੇ ਲਿਖਿਆ ਹੋਇਆ ਹੈ ਕਿ ਕਿਤੇ ਅਸੀਂ ਆਪਣਾ ਪੁਰਾਤਨ ਤੇ ਨਵੀਨਤਮ ਇਤਿਹਾਸ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਤੋਂ ਖੁੰਝ ਨਾ ਜਾਈਏ। ਕਿਤਨੀ ਵਧੀਆ ਗੱਲ ਲਿਖੀ ਹੈ, ਜਿਹੜਾ ਕਿ ਇਤਿਹਾਸ ਆਮ ਤੌਰ ਤੇ ਅਸੀਂ ਖੁੰਝ ਜਾਂਦੇ ਹਾਂ ਆਪਣੀਆਂ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਤੋਂ। ਔਰ ਇਹ ਸਾਰੇ ਕੁਝ ਉਪਰਾਲੇ ਜਿਹੜੇ ਨੇ, ਮੈਨੂੰ ਦੱਸਿਆ ਗਿਆ ਹੈ, ਭਾਈ ਰਣਜੀਤ ਸਿੰਘ ਜੀ ਇਹ ਮੇਰੇ ਨਾਲ ਖਲੋਤੇ ਨੇ, ਦਮਦਮੀ ਟਕਸਾਲ, ਜਿਹੜੇ ਕਿ ਪ੍ਰਧਾਨ ਨੇ ਭਿੰਡਰਾਂਵਾਲਾ ਸਿੱਖ ਯੂਥ ਫੈਡਰੇਸ਼ਨ ਦੇ, ਉਹਨਾਂ ਦੱਸਿਆ ਹੈ ਕਿ ਇਹਦੇ ਮੁੱਖ ਸੰਪਾਦਕ ਜਿਹੜੇ ਅਤੇ CEO Manjeet Singh ji Bhogal Germany ਤੋਂ ਅਤੇ ਸਹਾਇਕ ਸੰਪਾਦਕ ਡਾਕਟਰ ਸੁਰਜੀਤ ਸਿੰਘ ਜਰਮਨੀ ਤੋਂ। ਸੋ ਇੱਕ ਪੰਥਕ ਉਪਰਾਲਾ ਹੈ। ਇਹ ਸਾਰਾ ਕੁਝ ਉਪਰਾਲਾ ਜਿਹੜਾ ਹੈ, ਉਹ ਪੰਥਕ ਸੋਚ ਦੇ ਨਾਲ ਕੀਤਾ ਗਿਆ ਹੈ। ਅਸੀਂ ਇਹਨੂੰ ਗੁੱਡ ਵਿਸ਼ਿਜ਼ ਦਿੰਦੇ ਹਾਂ ਕਿ ਪੰਥ ਦੇ ਵਿੱਚ ਲਿਟਰੇਚਰ ਪੜ੍ਹਨ ਦੀ ਆਦਤ ਲੋਕਾਂ ਦੇ ਵਿੱਚ ਪਵੇ, ਜੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਫੇਸਬੁੱਕ ਅਤੇ ਯੂਟਿਊਬ ਕਰਕੇ ਇਹ ਆਦਤਾਂ ਜਿਹੜੀਆਂ ਨੇ ਘਟ ਰਹੀਆਂ ਨੇ। ਜਦ ਤੱਕ ਅਸੀਂ ਆਪਣੇ ਲਿਟਰੇਚਰ ਨੂੰ, ਆਪਣੇ ਇਤਿਹਾਸ ਨੂੰ ਪੜ੍ਹਾਂਗੇ ਨਹੀਂ, ਮੈਨੂੰ ਲੱਗਦਾ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਬਾਰੇ ਵੀ ਦੱਸ ਨਹੀਂ ਸਕਾਂਗੇ। ਸੋ ਸ਼ੁਭ ਕਾਮਨਾਵਾਂ। ਮੇਰੇ ਨਾਲ ਇਸ ਵੇਲੇ ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਦੇ ਭਰਾਤਾ ਜੀ ਭਾਈ ਚਮਕੌਰ ਸਿੰਘ ਜੀ ਨਾਲ ਖੜ੍ਹੇ ਨੇ, ਭੈਣ ਜੀ ਸ਼ਰਨਜੀਤ ਕੌਰ ਜੀ ਨਾਲ ਖਲੋਤੇ ਨੇ, ਜਰਮਨੀ ਤੋਂ ਭਾਈ ਭੁਪਿੰਦਰ ਸਿੰਘ ਜੀ ਪਹਿਲਵਾਨ ਨਾਲ ਖਲੋਤੇ ਨੇ ਅਤੇ ਰਣਜੀਤ ਸਿੰਘ ਜੀ ਨਾਲ ਖੜ੍ਹੇ ਨੇ, ਬਾਪੂ ਗੁਰਚਰਨ ਸਿੰਘ ਜੀ, ਧਰਮ ਪਿਤਾ ਜਥੇਦਾਰ ਜਗਤਾਰ ਸਿੰਘ ਹਵਾਰਾ, ਇਹ ਸਾਰੇ ਖਲੋਤੇ ਨੇ। ਸਾਡੇ ਸਾਰਿਆਂ ਵੱਲੋਂ ਇਸ ਪੰਥ ਦੇ ਇਸ ਉਪਰਾਲੇ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਅਤੇ ਗੁੱਡ ਵਿਸ਼ਿਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਗੁਰਚਰਨ ਸਿੰਘ ਜੀ, ਧਰਮ ਪਿਤਾ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਸ੍ਰੀ ਅਕਾਲ ਤਖਤ ਸਾਹਿਬ। ਅੱਜ ਜਿਹੜਾ ਅਸੀਂ ਭਾਈ ਦਿਲਾਵਰ ਸਿੰਘ ਬੱਬਰ ਨੇ ਜਿਹੜਾ ਉਸ ਟਾਈਮ ਸਰਕਾਰੀ ਜ਼ੁਲਮ ਹੋ ਰਿਹਾ ਸੀ ਪੰਜਾਬ ਤੇ, ਪੰਜਾਬ ਦੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਜਾ ਰਹੀ ਸੀ ਸਰਕਾਰਾਂ ਵੱਲੋਂ, ਸੋ ਉਸ ਨੂੰ ਰੋਕਣ ਵਾਸਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸਮੁੱਚੀ ਟੀਮ ਨੇ ਉਹ ਕਾਰਜ ਕਰਿਆ। ਭਾਈ ਦਿਲਾਵਰ ਸਿੰਘ ਬੱਬਰ ਮਨੁੱਖੀ ਬੰਬ ਬਣ ਕੇ ਉਹਨਾਂ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਉਸ ਜ਼ੁਲਮ ਨੂੰ ਰੋਕਿਆ। ਸੋ ਅੱਜ ਅਸੀਂ ਜਿਹੜਾ ਦਿਹਾੜਾ ਉਹਨਾਂ ਦਾ ਸ਼ਹੀਦੀ ਸਮਾਗਮ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ। ਸੋ ਅੱਜ ਇਸ ਸ਼ੁਭ ਮੌਕੇ ਤੇ, ਇਸ ਸ਼ਹੀਦੀ ਦਿਹਾੜੇ ਤੇ ਇੱਕ ਮੈਗਜ਼ੀਨ ਪੰਜ ਆਬ, ਜਿਹੜਾ ਉਸ ਪੰਜਾਬ ਦੀ ਯਾਦ ਦਵਾਉਂਦਾ ਜਿਸ 'ਚ ਪੰਜ ਦਰਿਆ ਵਗਦੇ ਸੀ, ਕਿਉਂਕਿ ਇਹਦਾ ਸ਼ਬਦੀ ਅਰਥ ਹੈ ਪੰਜਾਂ ਦਰਿਆਵਾਂ ਦੀ ਧਰਤੀ। ਪਰੰਤੂ ਉਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਅੱਜ ਉਹ ਤਿੰਨ ਦਰਿਆਵਾਂ ਦੀ ਧਰਤੀ ਰਹਿ ਗਈ। ਸੋ ਜਿਹੜਾ ਇਸ ਮੈਗਜ਼ੀਨ 'ਚ ਸ਼ਹੀਦ ਭਾਈ ਦਿਲਾਵਰ ਸਿੰਘ ਬੱਬਰ ਦਾ ਵਿਸ਼ੇਸ਼ ਵਰਣਨ ਕੀਤਾ ਗਿਆ ਤੇ ਉਹ ਇਤਿਹਾਸ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜਾ ਅੱਜ ਅਲੋਪ ਹੁੰਦਾ ਜਾ ਰਿਹਾ। ਸੋ ਬਹੁਤ ਵੱਡੀ ਇਹਨਾਂ ਦੀ ਸੰਪਾਦਕ ਸਾਹਿਬ ਦੀ ਜਰਮਨੀ ਤੋਂ ਹੈ, ਉਹਨਾਂ ਦੀ ਬਹੁਤ ਵੱਡੀ ਉਹ ਹੈ। ਭਾਈ ਰਣਜੀਤ ਸਿੰਘ ਜੀ ਜਿਹੜਾ ਦਮਦਮੀ ਟਕਸਾਲ ਦੇ ਮੁਖੀ ਵੀ ਹੈ, ਲਗਾਤਾਰ ਉਹਨਾਂ ਵੱਲੋਂ ਫਤਿਹਨਾਮਾ ਮੈਗਜ਼ੀਨ ਵੀ ਕੱਢਿਆ ਜਾ ਰਿਹਾ, ਜਿਹੜੇ ਪੰਥ ਦੀਆਂ, ਕੌਮ ਦੀਆਂ ਸਮੱਸਿਆਵਾਂ ਕੌਮ ਦੇ ਸਾਹਮਣੇ ਲਿਆਉਣੇ। ਸੋ ਬਹੁਤ ਵੱਡੀ ਅੱਜ ਅਸੀਂ ਇਸ ਦਿਹਾੜੇ ਤੇ, ਭਾਈ ਦਿਲਾਵਰ ਸਿੰਘ ਬੱਬਰ ਦੇ ਦਿਹਾੜੇ ਤੇ, ਸ਼ਹੀਦੀ ਦਿਹਾੜੇ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਕਿ ਜਿਨ੍ਹਾਂ ਨੇ ਉਹਨਾਂ ਪੰਜਾਬ ਦੇ ਮੁੱਦਿਆਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਸਰਕਾਰਾਂ ਵੱਲੋਂ ਗਲਤ ਨੀਤੀਆਂ ਕਰਕੇ ਅਲੋਪ ਕਰਨ ਦੀ ਕੋਸ਼ਿਸ਼ਾਂ ਹੋ ਰਹੀਆਂ। ਸੋ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ, ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪੰਜ ਆਬ ਮੈਗਜ਼ੀਨ ਜਿਹੜਾ ਪੰਜਾਬ ਦੇ ਮੁੱਦਿਆਂ ਤੇ ਹੀ ਹਮੇਸ਼ਾ ਚੱਲਦਾ ਰਹੇਗਾ, ਸੋ ਇਹਨੂੰ ਵੱਧ ਤੋਂ ਵੱਧ ਪੜ੍ਹਨ ਤੇ ਘਰ ਘਰ ਲੈ ਕੇ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।